ਸ੍ਰੀ ਵਾਹਿਗੁਰੂ ਸਾਹਿਬ ਜੀ। ਗੁਰੂ ਗਰੀਬ ਨਵਾਜ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਨਾਹਿਨ ਨਿਰਮਲ ਕਰਨੀ। ਸਾਧ ਸੰਗਤ ਕਾ ਅੰਚਲ ਲਾਭ, ਬਿਖਮ ਨਦੀ ਜਾਇ ਤਰਨੀ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕਾ, ਜਿਨ ਕਾਲਾ ਰਾਖੀ ਮੇਰੀ। ਸੋ ਕਾ ਢਲ ਗੁਰ ਸੇਵੀਐ, ਐਨ ਸਹਿ ਸੁਭਾਇ। ਦਰਸ਼ਨ ਪਰਸਿਆ ਗੁਰੂ ਕੈ, ਜਨਮ ਮਰਨ ਦੁਖ ਜਾਇ। ਹੋਵੈ ਸਿਫਤ ਕਸਾਮਦੀ, ਨੂਰ ਅਰਸੋਂ ਗੁਰ ਸਾ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦਾ ਸ਼ਾਹ। ਜਿਸ ਪਾਸ ਬੈਠਿਆ ਸੋਈਐ, ਸਭਨਾ ਦਾ ਵੇਸਾਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਗੁਰ ਪੂਰੈ ਆਪਣੀ ਕਲ ਧਾਰੇ, ਸਭ ਘਟ ਉਪਜੀ ਦਇਆ। ਆਪੇ ਮੇਲ ਵਡਾਈ ਕੀਨੀ, ਕੁਸਲਾ ਖੇਮ ਸਭ ਭਇਆ।
ਘਰ ਪੂਰੈ ਆਪਣੀ ਕਲ ਧਾਰੇ, ਸਭ ਘਟ ਉਪਜੀ ਦਇਆ। ਆਪੇ ਮੇਲ ਵਡਾਏ ਕੀਨੀ, ਕੁਸਲਾ ਖੇਮਾ ਸਭ ਭਇਆ। ਸਤਿਗੁਰਾ ਪੂਰਾ ਮੇਰੇ ਨਾਲ, ਪਾਰ ਬ੍ਰਹਮ ਜਪ ਸਦਾ ਨਿਹਾਲ। ਰਹਾਉ। ਅੰਤਰ ਬਾਰ ਥਾਨ ਥਨੰਤਰਾ, ਜਤ ਕਤ ਪੇਖੋ ਸੋਏ। ਨਾਨਕ ਗੁਰ ਪਾਇਓ ਵਡ ਭਾਗੇ, ਤਿਸ ਜੇਵਡਾ ਅਵਰ ਨਾ ਕੋਏ। ਅੰਤਰ ਬਾਰ ਥਾਨ ਥਨੰਤਰਾ, ਜਤ ਕਤ ਪੇਖੋ ਸੋਈ। ਨਾਨਕ ਗੁਰ ਪਾਇਓ ਵਡ ਭਾਗੀ, ਤਿਸ ਜੇਵਡ ਅਵਰ ਨ ਕੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਰਠ ਮਹੱਲਾ ਪੰਜਵਾਂ। ਗੁਰ ਪੂਰੇ ਆਪਣੀ ਕਲ ਧਾਰੀ, ਸਭ ਘਟ ਉਪਜੀ ਦਇਆ। ਆਪੇ ਮੇਲ ਵਡਾਈ ਕੀਨੀ, ਕੁਸਲ ਖੇਮਾ ਸਭ ਭਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤਿਨ ਬੇਦੀਅਨ ਕੀ ਕੁਲ ਬਿਖੇ ਪ੍ਰਗਟੇ ਨਾਨਕ ਰਾਏ। ਸਭ ਸਿੱਖਨ ਕੋ ਸੁਖ ਦਾਏ, ਜਹ ਤਹ ਭਏ ਸਹਾਏ। ਨਿਰਜੁਰ ਨਿਰੂਪ ਹੋ ਕੇ ਸੁੰਦਰ ਸਰੂਪ ਹੋ, ਕੇ ਭੂਪਣ ਕੇ ਭੂਪ ਹੋ, ਕੇ ਦਾਤਾ ਮਹਾਦਾਨ ਹੋ।
ਪ੍ਰਾਨ ਕੇ ਬਚਈਆ, ਦੂਧ ਪੂਤ ਕੇ ਦੇਵਈਆ, ਰੋਗ ਸੋਗ ਕੇ ਮਿਟਈਆ, ਕੇ ਦੋ ਮਾਨੀ ਮਹਾ ਮਾਨ ਹੋ। ਵਿਦਿਆ ਕੇ ਵਿਚਾਰ ਹੋ, ਕੇ ਅਦਵੈ ਅਵਤਾਰ ਹੋ, ਕੇ ਸਿੱਧਤਾ ਕੀ ਸੂਰਤ ਹੋ, ਕੇ ਸੁਧਤਾ ਕੀ ਸਾਨ ਹੋ। ਜੋ ਬਨ ਕੇ ਜਾਲ ਹੋ, ਕੇ ਕਾਲ ਹੋ ਕੇ ਕਾਲ ਹੋ, ਕੇ ਸਤਰਨ ਕੇ ਸੂਲ ਹੋ, ਕੇ ਮਿੱਤਰਨ ਕੇ ਪ੍ਰਾਨ ਹੋ। ਵਾਹਿਗੁਰੂ ਸਾਹਿਬ ਜੀ। ਰਾਗ ਸੋਰਠ ਪਾਤਸ਼ਾਹੀ ਦਸਵੀਂ। ਪ੍ਰਭ ਜੋ ਤੋ ਕਹਿ ਲਾਜ ਹਮਾਰੀ। ਨੀਲਕੰਠ ਨਰ ਹਰ ਨਾਰਾਇਣ, ਨੀਲ ਬਸਨ ਬਨਵਾਰੇ। ਪ੍ਰਭ ਜੋ ਤੋ ਕਹਿ ਲਾਜ ਹਮਾਰੇ। ਨੀਲਕੰਠ ਨਰ ਹਰ ਨਾਰਾਇਣ, ਨੀਲ ਬਸਨ ਬਨਵਾਰੇ। ਰਹਾਉ। ਪਰਮ ਪੁਰਖ ਪਰਮੇਸ਼ਵਰ ਸੁਆਮੀ, ਪਾਵਨ ਪੌਣ ਆਹਾਰੇ। ਮਾਧਵ ਮਹਾ ਜੋਤ ਮਦ ਮਰਦਨਾ, ਮਾਨ ਮੁਕੰਦ ਮੁਰਾਰੇ। ਨਿਰਬਿਕਾਰ ਨਿਰਜੁਰ ਨਿੰਦਰਾ ਬਿਨਾ, ਨਿਰਬਿਖ ਨਰਕ ਨਿਵਾਰੀ। ਕਿਰਪਾ ਸਿੰਧ ਕਾਲ ਤ੍ਰੈ ਦਰਸੀ, ਕੁਕ੍ਰਿਤ ਪ੍ਰਣਾਸਨ ਕਾਰੇ। ਧਨਰ ਪਾਨ ਤ੍ਰਿਤ ਮਾਨ ਤਰਾ ਧਰ, ਅਨਬਿਕਾਰ ਅਸ ਧਾਰੇ।
ਹਉ ਮਤ ਮੰਦ ਚਰਨ ਸਰਨਾਗਤ, ਕਰ ਗਹਿ ਲੇਹੋ ਉਬਾਰੇ। ਤਨ ਰਪਾਨ ਧ੍ਰਿਤ ਮਾਨ ਤਰਾ ਧਰ, ਅਨ ਬਿਕਾਰ ਅਸ ਧਾਰੇ। ਹਉ ਮਤ ਮੰਦ ਚਰਨ ਸਰਨਾਗਤ, ਕਰ ਗਹਿ ਲੇਹੋ ਉਬਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।